Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਆਗਾਜ਼ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਦੇ ਕਰਤਾਰਪੁਰ ਕੋਰੀਡੋਰ ਤੋਂ ਸ਼ੁਰੂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਗੁਲਾਬ ਚੰਦ ਕਟਾਰੀਆ ਹੋਰੀਂ ਇੱਥੋਂ ਗੁਰਦਾਸਪੁਰ ਕੋਰੀਡੋਰ ਤੋਂ ਆਪਣੀ ਜਿਹੜੀ ਯਾਤਰਾ ਸ਼ੁਰੂ ਕਰ ਰਹੇ ਔਰ ਪੈਦਲ ਯਾਤਰਾ ਕਰਨਗੇ ਔਰ ਪੈਦਲ ਯਾਤਰਾ ਜਿਹੜੀ ਹੈ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਕੋਰੀਡੋਰ ਤੋਂ ਸ਼ੁਰੂ ਕਰਕੇ ਇਹ ਫਿਰ ਯਾਤਰਾ ਜਿਹੜੀ ਆ ਗੁਰਦਾਸਪੁਰ 2 ਦਿਨ ਪੜਾਅ ਗੁਜ਼ਰੇਗੀ। ਇੱਥੋਂ ਅੱਜ ਡੇਰਾ ਬਾਬਾ ਨਾਨਕ ਦੇ, ਉਸ ਤੋਂ ਬਾਅਦ ਕੱਲ ਫਤਿਹਗੜ੍ਹ ਚੂੜੀਆਂ 'ਚ ਗੁਜ਼ਰੇਗੀ ਔਰ ਉਸ ਤੋਂ ਬਾਅਦ ਇਹ ਅੰਮ੍ਰਿਤਸਰ ਜਾਏਗੀ ਔਰ 3 ਦਿਨ ਜਿਹੜੀ ਯਾਤਰਾ ਅੰਮ੍ਰਿਤਸਰ ਰਹੇਗੀ ਔਰ 5 ਦਿਨ ਦਾ ਪੂਰਾ ਜਿਹੜਾ ਯਾਤਰਾ ਦਾ ਆਗਾਜ਼ ਆ, ਇਹ ਜਿਹੜੇ ਲਾਸਟ ਯਾਤਰਾ ਜਿਹੜੀ ਜਲਿਆਂ ਵਾਲੇ ਬਾਗ ਜਾ ਕੇ ਸਮਾਪਤ ਹੋਏਗੀ। ਤੁਸੀਂ ਇਸੇ ਵਿੱਚ ਜਿਹੜੇ ਲੋਕ ਆਏ ਨੇ, ਬੱਚੇ ਵੱਡੀ ਗਿਣਤੀ ਚ ਆਏ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਪੁੱਛਾਂਗੇ ਵੀ ਜਿਹੜੀ ਯਾਤਰਾ 'ਚ ਆਏ ਹੋ ਸ਼ਾਮਲ ਹੋਣ ਵਾਸਤੇ, ਇਹ ਜਿਹੜਾ ਯਾਤਰਾ ਕੀ ਕਹਿਣਾ? ਹਾਂਜੀ ਸਰ, ਯਾਤਰਾ 'ਚ ਸ਼ਾਮਲ ਹੋਣਾ, ਕਿਹੜੀ ਯਾਤਰਾ 'ਚ ਆਏ ਹੋ?
ਇਹ ਯੁੱਧ ਨਸ਼ਿਆਂ ਵਿਰੁੱਧ ਯਾਤਰਾ 'ਚ ਆਏ ਹਾਂ ਅਸੀਂ। ਪੰਜਾਬ ਸਰਕਾਰ ਵੱਲੋਂ ਇਹ ਯਾਤਰਾ ਸ਼ੁਰੂ ਕੀਤੀ ਗਈ ਹੈ। ਸਾਰੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਫੈਲਿਆ ਹੋਇਆ, ਉਸ ਨਸ਼ੇ ਨੂੰ ਰੋਕਣ ਵਾਸਤੇ ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਵਾ ਜੀ, ਯੁੱਧ ਨਸ਼ਿਆਂ ਵਿਰੁੱਧ।
ਤੁਸੀਂ ਦੱਸੋ ਵੀ ਇੱਥੇ ਬੱਚੇ ਵੀ ਵੱਡੀ ਗਿਣਤੀ 'ਚ ਆਏ ਨੇ, ਛੋਟੇ ਛੋਟੇ ਸਕੂਲੀ ਬੱਚੇ ਨੇ। ਬੱਚੇ, ਤੁਸੀਂ ਇਹ ਜਿਹੜੀ ਯਾਤਰਾ 'ਚ ਆਏ ਹੋ, ਕੀ ਪ੍ਰੇਰਨਾ ਮਿਲਦੀ ਯਾਤਰਾ ਤੁਹਾਨੂੰ?
ਸਰ, ਨਸ਼ਿਆਂ 'ਚ ਨਹੀਂ ਲੱਗਣਾ।
ਹਾਂ ਬੇਟਾ।
ਨਸ਼ਿਆਂ, ਪੰਜਾਬ ਸਰਕਾਰ ਨੂੰ ਨਸ਼ੇ ਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ। ਪੰਜਾਬ ਦੇ ਵਿੱਚ ਨਸ਼ੇ ਨੂੰ ਬੰਦ ਕਰਨਾ ਚਾਹੀਦਾ।
ਜਿਹੜੀ ਅੱਜ ਮੁਹਿੰਮ ਚਲਾਈ, ਕੀ ਅਸਰ ਪੈ ਰਿਹਾ?
ਇਸ ਨਾਲ ਪੰਜਾਬ ਵਿੱਚ ਨਸ਼ਾ ਬੰਦ ਹੋ ਸਕਦਾ ਵਾ।
ਤੁਸੀਂ ਦੱਸੋ ਵੀ ਇਹ ਬੱਚੇ ਵੀ ਜਿਵੇਂ ਵੱਡੀ ਵਾਰੀ ਗਿਣਤੀ ਵਿੱਚ ਭਾਗ ਲੈ ਰਹੇ ਆ। ਸਾਡਾ ਇੱਥੇ ਤੁਸੀਂ ਦੱਸੋ ਵੀ ਹਰ ਡਿਪਾਰਟਮੈਂਟ ਜਿਹੜਾ ਇੱਥੇ ਵੱਡੀ ਗਿਣਤੀ 'ਚ ਆਇਆ ਔਰ ਵੱਡੇ ਲੋਕ ਜਿਹੜੇ ਨੇ ਉਹ ਆਏ ਨੇ, ਆਸ਼ਾ ਵਰਕਰ ਵੀ ਇੱਥੇ ਆਈਆਂ। ਭੈਣ ਜੀ, ਇਹ ਜਿਹੜੀ ਮੁਹਿੰਮ ਚਲਾਈ ਹੈ, ਕਿੰਨਾ ਅਸਰ ਪੈ ਰਿਹਾ ਇੱਥੇ?
ਹਾਂਜੀ।
ਜਿਹੜੀ ਮੁਹਿੰਮ ਚਲਾਈ ਹੈ, ਤੂੰ ਭਾਗ ਲੈਣਾ, ਕੀ ਇਹਦਾ ਅਸਰ ਪੈ ਰਿਹਾ?
ਅਸੀਂ ਭਾਗ ਲੈਣਾ ਵੀ ਜਿਹੜੇ ਨਸ਼ੇ ਨੇ ਉਹ ਖਤਮ ਕੀਤੇ ਜਾਣ, ਸਾਡਾ ਜਿਹੜਾ ਪਾਕਿਸਤਾਨ ਹਿੰਦ ਆਪਣਾ ਹਿੰਦੁਸਤਾਨ ਹੈ ਉਹ ਸੁਰੱਖਿਅਤ ਰਵੇ ਤੇ ਨਸ਼ੇ ਮੁਕਤੀ ਹੋ ਜੇ ਤੇ ਬੱਚਿਆਂ ਨੂੰ ਨੌਕਰੀਆਂ ਮਿਲਣ, ਬੱਚੇ ਇੱਕ ਰੋਜ਼ਗਾਰ ਤੇ ਲੱਗਣ, ਇਸ ਪਾਸੇ ਉਹ ਹਟ ਜਾਣ ਤੇ ਉਹ ਬੱਚੇ ਜਿਹੜੇ ਆ ਉਹ ਕੁਝ ਬਣ ਕੇ ਵਿਖਾਉਣ। ਸਾਡੀ ਸਰਕਾਰ ਵੀ ਸਾਥ ਦੇਵੇ ਤੇ ਅਸੀਂ ਮਾਂ ਪਿਓ ਵੀ ਸਾਥ ਦਿੰਦੇ ਆ, ਅਸੀਂ ਵਰਕਰ ਵੀ ਸਾਥ ਦਿੰਦੇ ਆ ਤੇ ਬੱਚੇ ਸੈੱਟ ਹੋ ਜਾਣ, ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤੀ ਹੋ ਜੇ।
ਤੁਸੀਂ ਦੱਸੋ ਵੀ ਇਹ ਜਿਹੜੀ ਆਂਗਣਵਾੜੀ ਵਰਕਰਾਂ ਵੱਡੀ ਗਿਣਤੀ 'ਚ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਇਹ ਜਿਹੜੀ ਯਾਤਰਾ ਆ ਵੱਡੀ ਗਿਣਤੀ ਵਿੱਚ ਜਾ ਰਹੀ ਆ ਔਰ ਪੈਦਲ ਯਾਤਰਾ ਜਿਹੜੀ ਸ਼ੁਰੂ ਹੋ ਚੁੱਕੀ ਆ, ਪੈਦਲ ਮਾਰਚ ਜਿਹੜਾ ਸ਼ੁਰੂ ਹੋ ਚੁੱਕਿਆ। ਵੱਡੀ ਗਿਣਤੀ ਜਿਹੜੇ ਲੋਕ ਇੱਥੇ ਆਏ ਨੇ ਔਰ ਤੁਸੀਂ ਦੇਖ ਸਕਦੇ ਹੋ ਇੱਕ ਹਜੂਮ ਲੋਕਾਂ ਦਾ ਵੱਡੀ ਗਿਣਤੀ 'ਚ ਪਹੁੰਚਿਆ ਔਰ ਲੋਕ ਜਿਹੜੇ ਨੇ ਬੜੇ ਉਤਸ਼ਾਹ ਦੇ ਨਾਲ ਇੱਥੇ ਆਏ ਨੇ। ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਗੁਲਾਬ ਚੰਦ ਕਟਾਰੀਆ ਜਿਹੜੇ ਪੰਜਾਬ ਦੇ ਗਵਰਨਰ ਨੇ, ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਆ। ਇੱਥੇ ਲੋਕ ਵੱਡੀ ਗਿਣਤੀ ਜਾ ਰਹੇ। ਇੱਥੇ ਸਾਡੇ ਸਿਵਲ ਸਰਜਨ ਵੀ ਆਏ ਨੇ, ਉਹਨਾਂ ਨਾਲ ਪੁੱਛਾਂਗੇ। ਡਾਕਟਰ ਸਾਹਿਬ, ਇੱਥੇ ਜਿਹੜੇ ਮੁਹਿੰਮ ਚਲਾਈ ਗਈ ਹੈ ਤੇ ਤੁਸੀਂ ਆਏ ਹੋ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਵੇ। ਦੇਖੋ ਕਿ ਇਹ ਸਾਡਾ ਸਾਰਾ ਸਟਾਫ, ਸਾਰਾ ਐਡਮਿਨਿਸਟ੍ਰੇਸ਼ਨ, ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ, ਅਸੀਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਨਸ਼ਾ ਮੁਕਾਣਾ ਵੇ। ਇਹੀਓ ਮੈਂ ਸਾਰਿਆਂ ਅੱਗੇ ਅਪੀਲ ਕਰਦੀ ਹਾਂ ਕਿ ਨਸ਼ੇ ਤੋਂ ਰਹਿਤ ਰਹੋ ਤੇ ਆਪਣੇ ਪਰਿਵਾਰ ਨੂੰ ਤੇ ਪੰਜਾਬ ਨੂੰ ਖੁਸ਼ਹਾਲ ਬਣਾਓ। ਧੰਨਵਾਦ।
ਤੁਸੀਂ ਸਾਹਿਬ ਵੀ ਅਸੀਂ ਜਿਹੜੇ ਸਿਵਲ ਸਰਜਨ ਗੁਰਦਾਸਪੁਰ ਹੀ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਔਰ ਦੇਖੋ, ਦੁਨੀਆ ਵੱਡੀ ਗਿਣਤੀ 'ਚ ਆਏ ਹੋ, ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵੀ ਇੱਥੇ ਜਿਹੜੇ ਲੋਕ ਨੇ ਹਰ ਤਰ੍ਹਾਂ ਢੋਲ ਢਮੱਕੇ ਲਾਏ, ਬੱਚੇ ਸਕੂਲੀ ਆਏ ਨੇ ਔਰ ਵਿਦਿਆਰਥੀ ਆਏ ਨੇ, ਲੋਕ ਸਾਰੇ ਆਏ ਨੇ। ਉਹ ਗਵਰਨਰ ਪੰਜਾਬ ਵੱਲੋਂ ਜਿਹੜੀ ਮੁਹਿੰਮ ਪੈਦਲ ਯਾਤਰਾ ਆਗਾਜ਼ ਹੋ ਚੁੱਕਾ ਆ ਔਰ ਜਿਹੜਾ ਆਗਾਜ਼ ਹੈ ਅੱਜ ਡੇਰਾ ਬਾਬਾ ਨਾਨਕ ਤੋਂ ਕੋਰੀਡੋਰ ਤੋਂ ਚੱਲ ਕੇ ਅੱਜ ਇੱਥੇ ਹੀ ਸਮਾਪਤ ਹੋਏਗਾ ਔਰ ਕੱਲ੍ਹ ਜਿਹੜਾ ਆਗਾਜ਼ ਫਤਿਹਗੜ੍ਹ ਚੂੜੀਆਂ ਤੋਂ ਹੋਏਗਾ। ਸਾਡਾ ਐਮਏ ਸਕੂਲ ਵਾਲੇ ਵੀ ਇੱਥੇ ਆਏ ਨੇ, ਉਹਨਾਂ ਗੱਲਬਾਤ। ਸਰ, ਇਹ ਜਿਹੜੀ ਮੁਹਿੰਮ ਦਾ ਆਗਾਜ਼ ਕਰ ਰਹੇ ਹੋ ਤੁਸੀਂ ਬੱਚੇ ਲੈ ਕੇ, ਕੀ ਬੱਚਿਆਂ ਨੂੰ ਇਹ ਤੋਂ ਪ੍ਰੇਰਨਾ ਮਿਲ ਰਹੀ ਆ?
ਬੱਚਿਆਂ ਨੂੰ ਉਤਸ਼ਾਹ ਮਿਲਦਾ ਜੀ ਕਿ ਗਵਰਨਮੈਂਟ ਨਾਲ ਹੈ, ਮਾਨਯੋਗ ਗਵਰਨਰ ਸਾਹਿਬ ਨਾਲ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰਾ ਪ੍ਰਸ਼ਾਸਨ ਨਾਲ ਆ, ਤੇ ਜਦੋਂ ਇੰਨੀ ਵੱਡੀ ਸਪੋਰਟ ਹੋਵੇ ਤੇ ਬੱਚੇ ਨੂੰ ਉਤਸ਼ਾਹ ਆਪਣੇ ਆਪ ਹੀ ਮਿਲਦਾ ਵਾ ਕਿ ਮੈਂ ਗਲਤ ਪਾਸੇ ਨਹੀਂ ਜਾਣਾ, ਤੇ ਨਾਲ ਪ੍ਰੇਰਿਤ ਜੇ ਮੈਂ ਕਿਸੇ ਨੂੰ ਕਰਾਂਗਾ ਤੇ ਉਹ ਉਧਰ ਗਲਤ ਪਾਸੇ ਨਹੀਂ ਜਾਏਗਾ ਤੇ ਕੱਲ ਨੂੰ ਮੇਰੀ ਵੀ ਉਹ ਇੱਜ਼ਤ ਕਰੇਗਾ ਵੀ ਇਹਨੇ ਮੈਨੂੰ ਚੰਗੇ ਰਾਹ ਪਾਇਆ, ਹੈਨਾ। ਤੋ ਜੇ ਮਤਲਬ ਬੱਚਾ ਕਿਸੇ ਨੂੰ ਕਹਿੰਦਾ ਵਾ, ਚੰਗੇ ਰਾਹ ਤੋਰਦਾ ਵਾ ਤੇ ਉਹਦਾ ਸਿਸਟਮ ਸਾਡਾ ਸਪੋਰਟ ਨਹੀਂ ਕਰਦਾ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਕਿਉਂਕਿ ਸਿਸਟਮ ਸਾਨੂੰ ਨਾਲ ਲੈ ਕੇ ਚੱਲ ਰਿਹਾ ਸਾਰਾ, ਤਾਂ ਬੱਚਿਆਂ ਦੀ ਬਹੁਤ ਉਤਸ਼ਾਹਵਰਧਕ ਗੱਲ ਹੈ।
ਤੁਸੀਂ ਸਭ ਵੱਡੀ ਗਿਣਤੀ ਸਕੂਲੀ ਬੱਚੇ, ਟੀਚਰ, ਵਿਦਿਆਰਥੀ ਔਰ ਹਰ ਮਹਿਕਮੇ ਦੇ ਲੋਕ ਆਏ ਨੇ ਔਰ ਜਿਹੜੀ ਯਾਤਰਾ ਦਾ ਆਗਾਜ਼ ਵੇਖੋ ਹੋ ਚੁੱਕਾ। ਲੋਕ ਵੱਡੀ ਗਿਣਤੀ 'ਚ ਦੇਖੋ ਵੀ ਯਾਤਰਾ ਜਿਹੜੀ ਆ ਚੱਲ ਰਹੀ ਆ ਔਰ ਜਿਹੜੀ ਯਾਤਰਾ ਵਿੱਚ ਹਰ ਲੋਕ ਇੱਕ ਬੜੇ ਉਤਸ਼ਾਹ ਨਾਲ ਚੱਲ ਰਹੇ। ਖਾਸ ਕਰ ਜਿਹੜੀ ਮੁਹਿੰਮ ਆ, ਇਹਨੂੰ ਵੱਡਾ ਹੁੰਗਾਰਾ ਮਿਲ ਰਿਹਾ ਕਿਉਂਕਿ ਮੁਹਿੰਮ ਦੀ ਸ਼ੁਰੂਆਤ ਜਿਹੜਾ ਬਾਬਾ ਨਾਨਕ ਦੇ ਕਰਤਾਰਪੁਰ ਕੋਰੀਡੋਰ ਤੋਂ ਸ਼ੁਰੂ ਕੀਤੀ ਗਈ ਹੈ। ਔਰ ਇਹ ਦੇਖੋ ਵੀ ਜਿਹੜੇ ਕੋਰੀਡੋਰ ਦੇ ਉੱਤੇ ਕਾਫੀ ਜਿਹੜੇ ਲੋਕ ਇੱਥੇ ਆਏ ਨੇ, ਖਾਸ ਕਰ ਬੱਚਿਆਂ 'ਚ ਬੜਾ ਉਤਸ਼ਾਹ ਆ ਔਰ ਹਰ ਤਰ੍ਹਾਂ ਦੇ ਲੋਕ ਇੱਥੇ ਪਹੁੰਚੇ ਹੋਏ ਨੇ ਔਰ ਲੋਕਾਂ 'ਚ ਬੜਾ ਇਸ ਚੀਜ਼ ਦਾ ਉਤਸ਼ਾਹ ਵੇਖਿਆ ਜਾ ਰਿਹਾ। ਇਹ ਕਹਿੰਦੇ ਜਿਹੜੀ ਯਾਤਰਾ ਕਰੀ ਕਾਫੀ ਸੁਵਿਧਾਪੂਰਵਕ ਚੱਲ ਰਹੀ ਆ। Punjab Tak ਲਈ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਕੋਰੀਡੋਰ ਤੋਂ ਬਿਸ਼ੰਬਰ ਬਿੱਟੂ।